ਰਾਗ ਭੈਰੋ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਤਿਪਾਲ ਪ੍ਰਭ ਕਿਰਪਾਲ ਕਵਨ ਗੁਣ ਗਨੀ, ਅਨਿਕ ਰੰਗ ਬਹੁਤ ਰੰਗ ਸਰਬ ਕੋ ਧਨੀ। ਰਹਾਉ। ਅਨਿਕ ਗਿਆਨ ਅਨਿਕ ਧਿਆਨ ਅਨਿਕ ਜਾਪ ਜਾਪ ਤਾਪ, ਅਨਿਕ ਗੁਣਿਤ ਧੁਨਿਤ ਲਲਿਤ ਅਨਿਕ ਧਾਰ ਮੁਨੀ। ਅਨਿਕ ਨਾਦ ਅਨਿਕ ਬਾਜ ਨਿਮਖ ਨਿਮਖ ਅਨਿਕ ਸੁਆਦ, ਅਨਿਕ ਦੋਖ ਅਨਿਕ ਰੋਗ ਮਿਟਹਿ ਜਸ ਸੁਨੀ। ਨਾਨਕ ਸੇਵ ਅਪਾਰ ਦੇਵ ਤਟਹਿ ਖਟਹਿ ਬਰਤ ਪੂਜਾ, ਗਵਨ ਭਵਨ ਜਾਤਰ ਕਰਨ ਸਗਲ ਫਲ ਪੁਨੀ। ਭੈਰੋ ਅਸ਼ਟਪਦੀਆ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤਮ ਮਹਿ ਰਾਮ ਰਾਮ ਮਹਿ ਆਤਮ, ਚੀਨਸ ਗੁਰ ਵਿਚਾਰਾ। ਅੰਮ੍ਰਿਤ ਬਾਣੀ ਸ਼ਬਦ ਪਛਾਣੀ, ਦੁਖ ਕਾਟੈ ਹਉ ਮਾਰਾ। ਨਾਨਕ ਹਉਮੈ ਰੋਗ ਬੁਰੇ, ਜਹ ਦੇਖਾਂ ਤਹ ਏਕਾ ਬੇਦਨ, ਆਪੇ ਬਖਸੈ ਸ਼ਬਦ ਧੁਰੇ। ਰਹਾਉ। ਆਪੇ ਪਰਖੇ ਪਰਖਣ ਹਾਰੈ, ਬਹੁਰ ਸੂਲਾਕ ਨ ਹੋਈ। ਜਿਨ ਕੋ ਨਦਰ ਭਈ ਗੁਰ ਮੇਲੇ, ਪ੍ਰਭ ਭਾਣਾ ਸੱਚ ਸੋਈ। ਪਉਣ ਪਾਣੀ ਬੈਸੰਤਰ ਰੋਗੀ, ਰੋਗੀ ਧਰਤ ਸਭੋਗੀ। ਮਾਤ ਪਿਤਾ ਮਾਇਆ ਦੇਹ ਸੇ ਰੋਗੀ, ਰੋਗੀ ਕੁਟੰਬ ਸੰਜੋਗੀ। ਰੋਗੀ ਬ੍ਰਹਮਾ ਬਿਸ਼ਨ ਸਰੁਦਰਾ, ਰੋਗੀ ਸਗਲ ਸੰਸਾਰਾ। ਹਰ ਪਦ ਚੀਨ ਭਏ ਸੇ ਮੁਕਤੇ, ਗੁਰ ਕਾ ਸ਼ਬਦ ਵਿਚਾਰਾ। ਰੋਗੀ ਸਾਤ ਸਮੁੰਦ ਸਨਦੀਆ, ਖੰਡ ਪਤਾਲ ਸੇ ਰੋਗ ਭਰੇ। ਹਰ ਕੇ ਲੋਕ ਸੇ ਸਾਚ ਸੁਹੇਲੇ, ਸਰਬੀ ਥਾਈ ਨਦਰ ਕਰੇ। ਰੋਗੀ ਖਟ ਦਰਸ਼ਨ ਭੇਖ ਧਾਰੀ, ਨਾਨਾ ਹਠੀ ਅਨੇਕਾ। ਵੇਦ ਕਤੇਬ ਕਰਹਿ ਨਹਿ ਬਪੁਰੇ, ਨਹਿ ਬੂਝਹਿ ਇਕ ਏਕਾ। ਮਿਠ ਰਸ ਖਾਏ ਸੋ ਰੋਗ ਭਰੀਜੈ, ਕੰਦ ਮੂਲ ਸੁਖ ਨਾਹੀ। ਨਾਮ ਵਿਸਾਰ ਚੱਲਹਿ ਅਨਮਾਰਗ, ਅੰਤ ਕਾਲ ਪਛਤਾਹੀ। ਤੀਰਥ ਭਰਮੈ ਰੋਗ ਨ ਛੂਟਸ, ਪੜਿਆ ਬਾਦ ਵਿਬਾਦ ਭਇਆ। ਦੁਬਿਧਾ ਰੋਗ ਸੋ ਅਧਿਕ ਵਡੇਰਾ, ਮਾਇਆ ਕਾ ਮੁਹਤਾਜ ਭਇਆ। ਗੁਰਮੁਖ ਸਾਚਾ ਸ਼ਬਦ ਸਲਾਹੈ, ਮਨ ਸਾਚਾ ਤਿਸ ਰੋਗ ਗਿਆ। ਨਾਨਕ ਹਰ ਜਨ ਅਨਦਿਨ ਨਿਰਮਲ, ਜਿਨ ਕਉ ਕਰਮ ਨੀਸਾਣ ਪਿਆ। ਭੈਰੋ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਤਿਨ ਕਰਤੈ ਇਕ ਚਲਤ ਉਪਾਇਆ, ਅਨਹਦ ਬਾਣੀ ਸ਼ਬਦ ਸੁਣਾਇਆ। ਮਨਮੁਖ ਭੂਲੇ ਗੁਰਮੁਖ ਬੁਝਾਇਆ, ਕਾਰਣ ਕਰਤਾ ਕਰਦਾ ਆਇਆ। ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਹਉ ਕਬਹੁ ਨ ਛੋਡਉ ਹਰਿ ਕਾ ਨਾਮ। ਰਹਾਉ। ਪਿਤਾ ਪ੍ਰਹਿਲਾਦ ਪੜ੍ਹਨ ਪਠਾਇਆ, ਲੈ ਪਾਟੀ ਪਾਧੇ ਕੈ ਆਇਆ। ਨਾਮ ਬਿਨਾ ਨਹਿ ਪੜਉ ਆਚਾਰ, ਮੇਰੀ ਪਟੀਆ ਲਿਖ ਦੇਹੁ ਗੋਬਿੰਦ ਮੁਰਾਰ। ਪੁੱਤਰ ਪ੍ਰਹਿਲਾਦ ਸਿਉ ਕਹਿਆ ਮਾਏ, ਪਰਵਿਰਤ ਨ ਪੜਹੁ ਰਹੀ ਸਮਝਾਏ। ਨਿਰਭਉ ਦਾਤਾ ਹਰਿ ਜੀਉ ਮੇਰੇ ਨਾਲ, ਜੇ ਹਰਿ ਛੋਡਉ ਤਉ ਕੁਲ ਲਾਗੈ ਗਾਲ। ਪ੍ਰਹਿਲਾਦ ਸਭ ਚਾਟੜੇ ਵਿਗਾਰੇ, ਹਮਾਰਾ ਕਹਿਆ ਨ ਸੁਣੈ ਆਪਣੇ ਕਾਰਜ ਸਵਾਰੇ। ਸਭ ਨਗਰੀ ਮਹਿ ਭਗਤ ਦ੍ਰਿੜਾਈ, ਦੁਸ਼ਟ ਸਭਾ ਕਾ ਕਿਛ ਨ ਵਸਾਈ। ਸੰਡੈ ਮਰਕੈ ਕੀ ਪੂਕਾਰ, ਸਭੇ ਦੈਤ ਰਹੇ ਝਖ ਮਾਰ। ਭਗਤ ਜਨਾ ਕੀ ਪਤ ਰਾਖੈ ਸੋਈ, ਕੀਤੇ ਕੈ ਕਹਿਐ ਕਿਆ ਹੋਈ। ਕਿਰਤ ਸੰਜੋਗੀ ਦੈਤ ਰਾਜ ਚਲਾਇਆ, ਹਰਿ ਨ ਬੂਝੈ ਤਿਨ ਆਪ ਭੁਲਾਇਆ। ਪੁੱਤਰ ਪ੍ਰਹਿਲਾਦ ਸਿਉ ਵਾਦ ਰਚਾਇਆ, ਅੰਧਾ ਨ ਬੂਝੈ ਕਾਲ ਨੇੜੈ ਆਇਆ। ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਕੀਤਾ ਹੋਵੈ ਸਰੀਕੀ ਕਰੈ, ਅਨਹੋਂਦਾ ਨ ਉਤਰਾਇਆ। ਜੋ ਧੁਰ ਲਿਖਿਆ ਸੋ ਆਏ ਪਹੁਤਾ, ਜਨ ਸਿਉ ਵਾਦ ਰਚਾਇਆ। ਪਿਤਾ ਪ੍ਰਹਿਲਾਦ ਸਿਉ ਗੁਰਜ ਉਠਾਈ, ਕਹਾ ਤੁਮਾਰਾ ਜਗਦੀਸ਼ ਗੁਸਾਈ। ਜਗ ਜੀਵਨ ਦਾਤਾ ਅੰਤ ਸਖਾਈ, ਜਹ ਦੇਖਾ ਤਹ ਰਹਿਆ ਸਮਾਈ। ਥੰਮ ਉਪਾੜ ਹਰ ਆਪ ਦਿਖਾਇਆ, ਅਹੰਕਾਰੀ ਦੈਤ ਮਾਰ ਪਚਾਇਆ। ਭਗਤਾ ਮਨ ਆਨੰਦ ਵੱਜੀ ਵਧਾਈ, ਆਪਣੇ ਸੇਵਕ ਕਉ ਦੇ ਵਡਿਆਈ। ਜੰਮਣ ਮਰਣਾ ਮੋਹ ਉਪਾਇਆ, ਆਵਣ ਜਾਣਾ ਕਰਤੈ ਲਿਖ ਪਾਇਆ। ਪ੍ਰਹਿਲਾਦ ਕੈ ਕਾਰਜ ਹਰ ਆਪ ਦਿਖਾਇਆ, ਭਗਤਾਂ ਕਾ ਬੋਲ ਆਗੈ ਆਇਆ। ਦੇਵ ਕੁਲੀ ਲਖਮੀ ਕਉ ਕਰਹਿ ਜੈਕਾਰ, ਮਾਤਾ ਨਰਸਿੰਘ ਕਾ ਰੂਪ ਨਿਵਾਰ। ਲਖਮੀ ਭਉ ਕਰੈ ਨ ਸਾਕੈ ਜਾਏ, ਪ੍ਰਹਿਲਾਦ ਜਨ ਚਰਣੀ ਲਾਗਾ ਆਏ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਰਾਜ ਮਾਲ ਝੂਠੀ ਸਭ ਮਾਇਆ। ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗਹਿ ਮਿਲੈ ਸਜਾਏ। ਕਹੈ ਨਾਨਕ ਸਭ ਕੋ ਕਰੇ ਕਰਾਇਆ, ਸੇ ਪਰਵਾਣ ਜਿਨੀ ਹਰ ਸਿਉ ਚਿਤ ਲਾਇਆ। ਭਗਤਾ ਕਾ ਅੰਗੀਕਾਰ ਕਰਦਾ ਆਇਆ, ਕਰਤੈ ਆਪਣਾ ਰੂਪ ਦਿਖਾਇਆ। ਭੈਰੋ ਮਹੱਲਾ ਤੀਜਾ।
ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਹਰਿ ਕਾ ਨਾਮ ਹਿਰਦੈ ਮਨ ਵਸਿਆ, ਮਨਸਾ ਮਨਹਿ ਸਮਾਈ। ਹਰਿ ਜੀਓ ਕਿਰਪਾ ਕਰਹੁ ਮੇਰੇ ਪਿਆਰੇ, ਅਨਿ ਦਿਨ ਹਰਿ ਗੁਣ ਦੀਨ ਜਨ ਮੰਗੈ, ਗੁਰ ਕੈ ਸ਼ਬਦ ਉਧਾਰੇ। ਰਹਾਉ। ਸੰਤ ਜਨਾ ਕਉ ਜਮ ਜੋਹਿ ਨ ਸਾਕੈ, ਰਤੀ ਅੰਚ ਦੂਖ ਨ ਲਾਈ। ਆਪ ਤਰਹਿ ਸਗਲੇ ਕੁਲ ਤਾਰਹਿ, ਜੋ ਤੇਰੀ ਸਰਣਾਈ। ਭਗਤਾਂ ਕੀ ਪੈਜ ਰਖਹਿ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟਹਿ, ਦੁਬਿਧਾ ਰਤੀ ਨ ਰਾਈ। ਹਮ ਮੂੜ ਮੁਗਧ ਕਿਛ ਬੂਝਹਿ ਨਾਹੀ, ਤੂੰ ਆਪੇ ਦੇਹਿ ਬੁਝਾਈ। ਜੋ ਤੁਧ ਭਾਵੈ ਸੋਈ ਕਰਸੀ, ਅਵਰ ਨ ਕਰਣਾ ਜਾਈ। ਜਗਤ ਉਪਾਏ ਤੁਧ ਧੰਦੈ ਲਾਇਆ, ਭੂੰਡੀ ਕਾਰ ਕਮਾਈ। ਜਨਮ ਪਦਾਰਥ ਜੂਐ ਹਾਰਿਆ, ਸਬਦੈ ਸੁਰਤ ਨ ਪਾਈ। ਮਨਮੁਖ ਮਰਹਿ ਤਿਨ ਕਿਛੂ ਨ ਸੂਝੈ, ਦੁਰਮਤਿ ਅਗਿਆਨ ਅੰਧਾਰਾ। ਭਵਜਲ ਪਾਰ ਨ ਪਾਵਹਿ ਕਬਹੀ, ਡੂਬ ਮੋਏ ਬਿਨ ਗੁਰ ਸਿਰ ਭਾਰਾ। ਸਾਚੈ ਸ਼ਬਦ ਰਤੇ ਜਨ ਸਾਚੇ, ਹਰਿ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ, ਸਾਚ ਰਹੇ ਲਿਵ ਲਾਏ। ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ, ਗੁਰ ਕੈ ਸ਼ਬਦ ਵਿਚਾਰੇ। ਨਾਨਕ ਤਿਨ ਕੈ ਸਦ ਬਲਿਹਾਰੈ, RAM ਨਾਮ ਉਰ ਧਾਰੇ। ਪੈਰੋ ਮਹੱਲਾ ਪੰਜਵਾਂ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੈ ਸੋਈ ਵਡ ਰਾਜਾ, ਜਿਸ ਨਾਮ ਹਿਰਦੈ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੈ ਤਿਨ ਕੋਟ ਧਨ ਪਾਏ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਸਾਲਾਹੀ ਜਿਸ ਹਰ ਧਨ ਰਾਸ, ਸੋ ਵਡ ਭਾਗੀ ਜਿਸ ਗੁਰ ਮਸਤਕ ਹਾਥ। ਰਹਾਉ। ਜਿਸ ਨਾਮ ਹਿਰਦੈ ਤਿਸ ਕੋਟ ਕਈ ਸੈਨਾ, ਜਿਸ ਨਾਮ ਹਿਰਦੈ ਤਿਸ ਸਹਿਜ ਸੁਖੈਨਾ। ਜਿਸ ਨਾਮ ਹਿਰਦੈ ਸੋ ਸੀਤਲ ਹੁਆ, ਨਾਮ ਬਿਨਾ ਧ੍ਰਿਗ ਜੀਵਨ ਮੂਆ। ਜਿਸ ਨਾਮ ਹਿਰਦੈ ਸੋ ਜੀਵਨ ਮੁਕਤਾ, ਜਿਸ ਨਾਮ ਹਿਰਦੈ ਤਿਸ ਸਭ ਹੀ ਜੁਗਤਾ। ਜਿਸ ਨਾਮ ਹਿਰਦੈ ਤਿਨ ਨੌ ਨਿਧ ਪਾਈ, ਨਾਮ ਬਿਨਾ ਭ੍ਰਮ ਆਵੈ ਜਾਈ। ਜਿਸ ਨਾਮ ਹਿਰਦੈ ਸੋ ਵੇਪਰਵਾਹਾ, ਜਿਸ ਨਾਮ ਹਿਰਦੈ ਤਿਸ ਸਦ ਹੀ ਲਾਹਾ। ਜਿਸ ਨਾਮ ਹਿਰਦੈ ਤਿਸ ਵਡ ਪਰਵਾਰਾ, ਨਾਮ ਬਿਨਾ ਮਨਮੁਖ ਗਾਵਾਰਾ। ਜਿਸ ਨਾਮ ਹਿਰਦੈ ਤਿਸ ਨਿਹਚਲ ਆਸਨ, ਜਿਸ ਨਾਮ ਹਿਰਦੈ ਤਿਸ ਤਖਤ ਨਿਵਾਸਨ। ਜਿਸ ਨਾਮ ਹਿਰਦੈ ਸੋ ਸਾਚਾ ਸਾਹੁ, ਨਾਮ ਹੀਣ ਨਾਹੀ ਪਤ ਵੇਸਾਹੁ। ਜਿਸ ਨਾਮ ਹਿਰਦੈ ਸੋ ਸਭ ਮਹਿ ਜਾਤਾ, ਜਿਸ ਨਾਮ ਹਿਰਦੈ ਸੋ ਪੁਰਖ ਬਿਧਾਤਾ। ਜਿਸ ਨਾਮ ਹਿਰਦੈ ਸੋ ਸਭ ਤੇ ਊਚਾ, ਨਾਮ ਬਿਨਾ ਭ੍ਰਮ ਜੋਨੀ ਮੂਚਾ।
ਜਿਸ ਨਾਮ ਹਿਰਦੈ ਤਿਸ ਪ੍ਰਗਟ ਪਹਾਰਾ, ਜਿਸ ਨਾਮ ਹਿਰਦੈ ਤਿਸ ਮਿਟਿਆ ਅੰਧਾਰਾ। ਜਿਸ ਨਾਮ ਹਿਰਦੈ ਸੋ ਪੁਰਖ ਪਰਵਾਣ, ਨਾਮ ਬਿਨਾ ਫਿਰ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮਹਿ ਲਖੇ ਗੋਪਾਲ। ਆਵਣ ਜਾਣ ਰਹੇ ਸੁਖ ਪਾਇਆ, ਕਹੋ ਨਾਨਕ ਤਤੈ ਤਤ ਮਿਲਾਇਆ।